ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਆਪਣਾ ਸੰਦੂਕ ਹੋ ਚੁੱਕਿਆ ਤਿਆਰ ਤੇ ਪਹਿਲੇ ਪਾਰਟਸ ਦੇ ਵਿੱਚ ਆਪਾਂ ਤੁਹਾਨੂੰ ਦਿਖਾਇਆ ਸੀਗਾ ਇਹ ਸੰਦੂਕ ਵੀ ਕਿੰਨੀ ਹਾਲਤ ਖਰਾਬ ਹੈ ਇਹਦੀ, ਤੇ ਉਹ ਸੰਦੂਕ ਉਹੀ ਸੰਦੂਕ ਆ। ਦੂਜੇ ਪਾਰਟਸ ਵੀ ਆਪਾਂ ਦਿਖਾਇਆ ਸੀਗਾ ਪਿੱਤਲ ਲਾਉਂਦੇ ਹੋਏ, ਤੇ ਹੁਣ ਲਾਸਟ ਫਾਈਨਲ ਤੀਜਾ ਪਾਰਟਸ ਆ ਜੀ ਇਹਦਾ ਇਹ, ਤੇ ਸੰਦੂਕ ਹੋ ਚੁੱਕਾ ਜੀ ਕੰਪਲੀਟ। ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿੱਦਾਂ ਲੱਗਿਆ ਸੰਦੂਕ। ਤੁਸੀਂ ਵੀ ਆਪਣਾ ਸੰਦੂਕ ਤਿਆਰ ਕਰਵਾਉਣਾ ਚਾਹੁੰਦੇ ਹੋ, ਸਾਡੇ ਨਾਲ ਸੰਪਰਕ ਕਰੋ। ਸਾਡਾ ਨੰਬਰ ਹੈਗਾ ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ। ਤੁਸੀਂ ਆਪਣਾ ਸੰਦੂਕ ਲਿਆ ਕੇ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ। ਅਗਰ ਤੁਸੀਂ ਸਾਡੇ ਕੋਲੋਂ ਸੰਦੂਕ ਲੈਣਾ ਤਿਆਰ ਕੀਤਾ ਹੋਇਆ, ਉਹ ਵੀ ਤੁਹਾਨੂੰ ਮਿਲ ਜਾਏਗਾ ਜੀ। ਸੋ ਪਿੰਡ ਜੋਧਾਂ, ਜ਼ਿਲ੍ਹਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ, ਸੁਖਜਿੰਦਰ ਸਿੰਘ ਉੱਭੀ ਪੰਜਾਬੀ ਸੱਭਿਆਚਾਰ ਵਾਲੇ, ਬਿਆਸੀ ਛੇ ਇਕਤਾਲੀ ਚੁਤਾਲੀ ਛੇ ਸੌ ਵੀਹ, ਸੁਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਪੰਜਾਬੀ ਵਿਰਸੇ ਵਾਲੇ ਜੀ।